ਕੀ ਕਹਿਣਾ ਚਾਹੁੰਦੇ ਆ ਬੰਦਾ ਦੇਖੋ ਮੈਂ ਅੱਜ ਅਜਨਾਲੇ ਹਲਕੇ ਮੈਂ ਅੱਜ ਅਜਨਾਲੇ ਹਲਕੇ 'ਚ ਆਂ ਅੱਜ ਮੈਂ ਅਜਨਾਲੇ ਹਲਕੇ ਤੇ ਆਂ ਮੈਂ ਦੇਖਿਆ ਤੁਸੀਂ ਦੇਖੋ ਰਮਦਾਸ ਵੇਰਾ ਸਾਰੇ ਆ ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਹਾਂ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਆਰਮੀ ਬੁਲਾਈ ਜਾਏ ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ ਮੋਟਰ ਬੋਟ ਹੁੰਦੀਆਂ ਸਾਰੀਆਂ ਬੋਟਾਂ ਹੁੰਦੀਆਂ ਕਿਉਂਕਿ ਉਹ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਆ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ ਸੋ ਇਮੀਡੀਏਟਲੀ ਆਰਮੀ ਨੂੰ ਰੈਕੁਇਜ਼ੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ ਤੇ ਦੂਜੀ ਗੱਲ ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ ਸੋ ਜਿਹੜੇ ਮੈਡੀਕਲ ਟੀਮਸ ਆਰਮੀ ਮੈਡੀਕਲ ਟੀਮਸ ਪਾਣੀ ਚਾਰਾ ਆ ਚੀਜ਼ਾਂ ਦੀ ਲੋੜ ਹੈ ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਜਿੱਤੇ ਹੜ ਆ ਗਏ ਆ ਇੱਥੇ ਇਮੀਡੀਏਟਲੀ ਆਰਮੀ ਭਲਾਈ ਜਾਏ ਉਹ ਆਪਣੇ ਇਕਵਿਪਮੈਂਟ ਲੈ ਕੇ ਆਉਣ ਬੋਟਸ ਲੈ ਕੇ ਆਉਣ ਤੇ ਆਪਾਂ ਲੋਕਾਂ ਨੂੰ ਬਚਾਉਣ ਲਈ ਤਿਆਰ ਨਹੀਂ ਹੋ ਰਹੇ ਜੀ ਯਾਰ ਮੈਂ ਹੁਣ ਬਾਰ ਬਾਰ ਕੀ ਕਹਾਂ ਸਾਰੇ ਜਾਣਦੇ ਆ ਮੈਨੂੰ ਚੰਗਾ ਨਹੀਂ ਲੱਗਦਾ ਹੁਣ ਐਨਡੀਆਰਫ ਔਰ ਆਰਮੀ ਹੀ ਆਰਮੀ ਦੀ ਲੋੜ ਆ ਹੁਣ ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ ਹੁਣ ਕੋਈ ਨਹੀਂ ਕਰ ਸਕਦਾ ਇੱਥੇ ਉੱਥੇ ਪਿੰਡ 'ਚ ਫਸਿਆ ਜੀ ਹਾਂ ਸ਼੍ਰੋਮਣੀ ਕਾਜਦਾਲ ਕੀ ਪ੍ਰ 代表 ਨਹੀਂ ਮੈਂ ਤਾਂ ਇਹਨਾਂ ਨੂੰ ਕਹਿਤਾ ਅਸੀਂ ਚਾਰਾ ਪਾਣੀ ਬਾਦਲ ਸਾਹਿਬ ਗੱਲ ਕਰਨਗੇ ਕੋਹਨੇਵਾਲ ਤੋਂ ਕੋਹਨੇਵਾਲ ਤੋਂ ਸਰਪੰਚ ਸਾਹਿਬ ਮੈਂ ਸੁਖਬੀ ਸਿੰਘ ਬਾਦਲ ਬੋਲ ਰਿਹਾ ਹਾਂ ਤੁਸੀਂ ਤੁਹਾਡਾ ਪਿੰਡ ਕਿਹੜਾ ਕੋਹਨੇਵਾਲ ਕੋਹਨੇਵਾਲ ਹੈਲੋ ਉਥੇ ਨੈਟਵਰਕ ਦੀ ਪ੍ਰੋਬਲਮ ਹੈ ਹੈਲੋ ਜੀ ਕਹਿ ਰਹੇ ਸੀ ਕਿ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਏ ਚਲੋ ਹੁਣ ਉਹਦਾ ਨਾਂ ਨਾ ਲਿਓ ਦੱਸਾ ਕੀ ਹੈ ਜਿਹੜਾ ਬੰਦਾ ਫਿੱਟ ਹੀ ਨਹੀਂ ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ ਮੈਂ ਤਾਂ ਹੁਣ ਆਪਣਾ ਕੰਮ ਹੈ ਹੁਣ ਬਚਾਈਏ ਲੋਕਾਂ ਨੂੰ ਪਾਤਾ ਸਾਹਿਬ ਪਾਣੀ ਤਾਂ ਨਹੀਂ ਤੋਂ ਮੈਂ ਹੁਣ ਡੀਸੀ ਨਾਲ ਵੀ ਗੱਲ ਡੀਸੀ ਨਾਲ ਗੱਲ ਹੋਣੀ ਚਾਹੀਦੀ ਜਾਂ 30 ਫੈਕਟਰੀ ਨਾਲ ਪਾਤਾ ਸਾਹਿਬ ਪਾਣੀ ਤਾਂ ਨਹੀਂ ਬਚਿਆ ਗਿਆ ਬਾਗਬਾਨੀਆਂ ਹੀ ਆਣਨ ਹੋਰ ਆ ਗਈਆਂ ਹੋਰ ਆ ਲੋਕਾਂ ਦੇ ਉਹਨਾਂ ਚ ਵੀ ਪਾਣੀ ਗੰਦਾ ਚੱਲ ਗਿਆ ਵੀ ਘਰਾਂ ਚ ਪੀਣ ਲਈ ਵੀ ਜਿੱਥੇ ਪਿੰਡਾਂ ਚ ਫਸ ਗਏ ਹੁਣ ਪ ਆਪਾਂ ਕਿੱਥੇ ਤੁਹਾਨੂੰ ਸਮਾਨ ਭੇਜ ਸਕਦੇ ਹਾਂ ਕਿਹੜੀ ਜਗ੍ਹਾ ਹੈ ਸਰਪੰਚ ਜੀ ਕਰਿਓ ਗੱਲ ਆ ਸਰਪੰਚ ਸਾਹਿਬ ਮੈਂ ਸੁਖਬੀਰ ਬੋਲ ਰਿਹਾ ਜੀ ਹਾਂਜੀ ਕੀ ਪੋਜੀਸ਼ਨ ਕੀ ਆ ਤੁਹਾਡੇ ਪਿੰਡਾਂ ਚ ਸਰਪੰਚ ਸਾਹਿਬ ਬਹੁਤ ਮਾੜਿਆ ਰੱਖੀ ਜੀ 40 ਸਪੈਰੀਓਂ ਰਾਹੀ ਤੁਸੀਂ ਮਨ ਛੋਟ ਕੇ ਨਹੀਂ ਕਿਉਂ ਲੱਗੀ ਜਾਨੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਉਹ ਇਹ ਜਾਣੂ ਪ੍ਰਬੰਧ ਨਹੀਂ ਹੋਈ ਰਾਜ ਸਮਝ ਰਹੀ ਕਿ ਕੋਈ ਸਥਾਨੀ ਸਮੂਹ ਕੋਈ ਸੈਕਲੋ ਵਾਸਤੇ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਅੱਛਾ ਕੀ ਹੁਣ ਕਿਸ ਚੀਜ਼ ਇਮੀਡੀਏਟਲੀ ਇਮੀਡੀਐਂਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ ਇਮੇਜੈਂਸੀ ਹਰ ਸਾਡੇ ਪਿੰਡ ਤੇ ਤਕਰੀਬਨ ਸਾਰੇ ਕੋਈ ਲੋਕ ਬਾਹਰ ਨਹੀਂ ਦੇ ਰਹਿਣ ਸਾਡੇ ਕੋ ਫਟਵਾ ਹੋ ਗਿਆ ਪਾਣੀ ਦੀ ਬੜੀ ਸਵੱਤਿਆ ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਅੱਛਾ ਅਸੀਂ ਕਰਾਂਗੇ ਮਾ ਮਗਾ ਚਲਾਣੇ ਪਰ ਪਾਣੀ ਕਦੋਂ ਮਿਲਦਾ ਕੋਈ ਪ੍ਰੋਜੈਕਟ ਵਾਲਾ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ ਨਹੀਂ ਹੁਣ ਤੁਹਾਡੇ ਕੋਲੇ ਥੋੜਾ ਪੂਰਾ ਪਿੰਡ ਤੋਂ ਪਾਣੀ ਜੇ ਸਾਰੇ ਲੋਕ ਆਪਣੇ ਕੋਠਿਆਂ ਦੇ ਕਿੱਢੇ ਹੋ। ਹਾਂ ਜੀ ਕੋਠਿਆਂ ਦੇ ਆ। ਅੱਛਾ ਕੋਠਿਆਂ ਦੇ ਆਉਂ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਹੀ ਰਾਸ਼ਨ ਖਤਮ ਹੋ ਗਿਆ। ਕਾਰਨ ਕੋਈ ਨਹੀਂ। ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤੱਕ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ। ਹਾਂ ਜੀ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ ਫੰਡ ਉਸ ਆਸਾਸਾ ਦੇ ਜਾਂਦੇ ਆ ਵਸਤੇ ਯੂ ਟੋਪਰ ਦਾ ਪ੍ਰਬੰਧ ਹੋ ਜਾ ਹਾਂ ਚੋਕਰ ਅਸੀਂ ਹਾਂ ਡੰਗਰਾ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ ਹਾਂ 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 ਚਲੋ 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 ਕੋਈ ਗੱਲ ਨਹੀਂ ਚਿੰਤਾ ਨਾ ਕਰੋ ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ ਮੈਂ ਤੁਹਾਡੇ ਕੋਲੇ ਇੱਕ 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 ਤੱਕ ਇੱਕ ਚੋਕਰ ਦਾ ਪੱਕਾ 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 ਠੀਕ ਹੈ ਮੈਂ ਇੱਥੇ ਭੇਜਦਾ ਆਪਣੇ ਜਿਹੜੇ ਆਪਣੇ ਹਲਕਾਂ ਚਾਹ ਦੀ ਬਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਮੈਂ ਸਬਰਾ ਸਾਹਿਬ ਕੋਲੇ ਮੈਂ ਹੁਣੇ ਸਮਾਨ ਭੇਜ ਦੇਣਾ ਸਾਰਾ ਸਾਰਾ ਸਮਾਨ ਭੇਜ ਦੇਣ ਓਕੇ ਆਹ ਕੀ ਕਹਿੰਗੇ ਤੇਜ ਦਾ পেট ਬੰਦੇ ਵਾਲਾ ਦੇਖੋ ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ ਸਭ ਤੋਂ ਜ਼ਰੂਰੀ ਇਹ ਬਚਾਉਣਾ ਲੋਕਾਂ ਨੂੰ ਪੰਜਾਬ ਗਵਰਨਮੈਂਟ ਆਰਮੀ ਨੂੰ ਸਬਮਿਟ ਕਰੇ ਆਰਮੀ ਕੋਲੇ ਬੋਟਸ ਵੀ ਹੈਗਾ 인ਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾ ਕਰ ਰਿਹਾ ਸੀ ਸਾਰੇ ਪਿੰਡ ਡੁੱਬਿਆ ਪਿਆ ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਦੇ ਹੈ ਉਹਨਾਂ ਦੇ ਜਾਨਵਰ ਵੀ ਮਰ ਗਏ ਹੈ ਤੇ ਜੇ ਆਪਾਂ ਡੀਕਾਂਗੇ ਉਹਨਾਂ ਕੋਲੇ ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ ਆ ਜੇ ਸਭ ਕੋਈ ਨਹੀਂ ਮਿਲਦੇ ਅਗੇ ਯਾਰ ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ ਲੋਕਾਂ ਦਾ ਜਵਾਨ ਵੀ ਫਸਿਆ ਕਾਫੀ ਸਰਾਤੇ ਆ ਹਾਂ ਸਰਕਾਰ ਦੇ ਵੱਸੋਂ ਬਾਹਰ ਹੈ ਜੀ ਤੁਸੀਂ ਕਹਿ ਸਕਦੇ ਹੋ ਕਿ ਤਾਂ ਇੰਡੀਅਨ ਆਰਮੀ ਨੂੰ ਸੌਫਟ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ ਮੈਂ ਉਹ ਕਹਨਾ ਹੈ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ ਕਿਉਂਕਿ ਜਮਾਂ ਫੇਲ ਹੈ ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ ਤਾਂ ਲੋੜ ਅੱਜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ ਕੋਈ ਸੰਗਨ ਦੀ ਗੱਲ ਨਹੀਂ ਹੈ ਆਪਣੇ ਜਿੱਥੇ ਆਰਮੀ ਦਾ ਇੱਥੇ ਬੇਸ ਹੈ ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਜ਼ਾਮ ਹੁੰਦਾ ਹੈ ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ ਸੀਐਮ ਸਾਹਿਬ ਤਾਂ ਟਿਕਰਾਂ ਕਰ ਰਹੇ ਆ ਜੀ ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੁੰਡੇ ਮੈਂ ਹੁਣ ਮੈਂ ਹੁਣ ਉਸ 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 ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਹਾਲਾਤ ਮਾੜੇ ਆ ਮੈਂ ਤਾਂ ਇੱਕੋ ਹੀ ਗੱਲ ਕਰਨਾ ਹੈ ਹੜਾਏ ਪਿੰਡ ਤੋਂ ਸਰਪੰਚਾ ਹੈ ਹੈਲੋ ਸਰਪੰਚ ਸਾਹਿਬ ਰਾਜਵੀਰ ਰਾਜਵੀਰ ਥੋੜੇ ਸਰਪੰਚ ਸਾਹਿਬ ਜੀ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਹਾਂ ਤੁਹਾਡਾ ਪਿੰਡ ਦਾ ਕੀ ਹਾਲ ਹੈ ਬਹੁਤ ਜਿਆਦਾ ਪਾਣੀ ਆ ਗਿਆ ਬਹੁਤ ਬਾਰੇ ਹਾਲਾਤ ਆ ਬੱਲ ਸਾਹਿਬ ਅੱਛਾ ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ ਕੋਥੇ ਪਿੰਡ ਚ ਹੀ ਹੈ ਕਿ ਉੱਥੇ ਲੱਗ ਬਿਠਾ ਮੈਂ ਕੀ ਆ ਲੋਕ ਹੈ ਨੇ ਪਾਣੀ ਬਹੁਤ ਜਿਆਦਾ ਤੇਰਾ ਬਾਬਾ ਨਾਨਕ ਤੋਂ ਕਲਾਣਾ ਔਰ ਕੋ ਬੀਨਾ ਨਗਰ ਤੋਂ ਸਾਡੀ ਬੋਲੀ ਤੇ ਤੋਂ ਇਧਰ ਲੜਾਈ ਨੂੰ ਹਾਂ ਹਾਂ ਦੁਕਾਨੀ ਆ ਰਿਹਾ ਸਰ ਬਹੁਤ ਅੱਛਾ ਅੱਛਾ ਸਰ ਬੱਲ ਸਾਹਿਬ ਦੇ ਟਾਈਮ ਦੇ ਹਾਂ ਹਾਂ ਉਹ ਤਾਂ ਟੋੜ ਤੇ ਨੇ ਦੇ ਹੀ ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਆ ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ ਰਾਸ਼ਨ ਮੁੱਕਿਆ ਪਿਆ ਤੇ ਪਾਣੀ ਸਰ ਤੁਹਾਨੂੰ ਪਹਿਲਾਂ ਹਾਲ ਤੇ ਇੱਕ ਮੈਡੀਸਿਨ ਦੀ ਪਿੰਡ 'ਚ ਜ਼ਰੂਰਤ ਹੈ ਦਵਾਈਆਂ ਦੀ ਲੋੜ ਹੈ ਸਕਿਨਾਂ ਦੀ ਸਕਿਨ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ ਨੰਬਰ 2 ਤੇ ਸਾਰਾ ਕੀ ਕੀ ਆ ਪ੍ਰੋਵਾਈਡ ਕਰਵਾਈਆਂ ਆ ਆ ਕਿਸ਼ਤੀਆਂ ਪ੍ਰੋਵਾਈਡ ਸਭ ਤੋਂ ਜ਼ਰੂਰੀ ਕਿਸ਼ਤ ਇਹਨੂੰ ਕੱਢੀਏ ਉੱਥੇ ਠੀਕ ਹੈ ਕਿਸ਼ਤੀਆਂ ਦੀ ਕਿਸ਼ਤੀ ਠੀਕ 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 ਹੈ ਠੀਕ ਓਕੇ ਜੀ ਥੈਂਕ ਯੂ ਠੀਕ ਹੈ ਠੀਕ ਹੈ ਸਮਨ ਸਾਹਿਬ ਕੋਈ ਚਿੰਤਾ ਨਾ ਕਰੋ ਅਬ ਮੈਂ ਅਸੀਂ ਹੁਣੇ ਇੰਤਜ਼ਾਮ ਕਰਦੇ ਹਾਂ ਜੀ ਕੋਈ ਚਿੰਤਾ ਨਾ ਕਰੋ ਹਲੇ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ ਆਰਮੀ ਬੁਲਾ ਲੈਣ ਤਾਂ ਬਚਣਗੇ ਆ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ ਕਿ ਨਾ ਆਪਾਂ ਲੋਕਾਂ ਨੂੰ ਬਚਾਈਏ ਮੈਂ ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਕ ਵਿੱਚ ਬੇਨਤੀ ਕਰਦਾ ਹਾਂ ਕੋਈ ਪ੍ਰਸਟੀਜ ਦੀ ਗੱਲ ਨਹੀਂ ਹੈ ਜੋ ਸਿਚੁਏਸ਼ਨ ਗਰਾਊਂਡ ਤੇ ਹੈ ਇੱਥੇ 60 70 ਪਿੰਡਾਂ ਵਿੱਚ ਲੋਕੀ ਡੁੱਬੇ ਪਏ ਆਪਣੇ ਕੋਠਿਆਂ 'ਚ ਛੜੇ ਐ ਜਾਨਵਰ ਮਰੀ ਜਾਂਦੇ ਆ ਆਰਮੀ ਨੂੰ ਉਸ ਰਿਕੁਇਜ਼ੀਸ਼ਨ ਕਰ ਲੋ ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਐ ਇਕੁਇਪਮੈਂਟ ਦੀ ਲੋੜ ਐ ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ ਇੱਕ ਤੁਸੀਂ ਹੋਰ ਬੇਨਤੀ ਆ ਜੀ ਇੱਕ ਮਿੰਟ ਇੱਕ ਮਿੰਟ ਬੜੀ ਵੱਡੀ ਗੱਲ ਐ ਜੀ ਇੱਕ ਮਿੰਟ ਇੱਕ ਮਿੰਟ ਕ੍ਰਾਸ ਨੂੰ ਬੇਨਤੀ ਆ ਜੀ ਹਾਂਜੀ ਹਾਂਜੀ ਬਲਸੋ ਇੱਕ ਨਾ ਸਾਡੇ ਹਲਕੇ 'ਚ ਸ਼੍ਰੋਣੀ ਕਮੇਟੀ ਦੀ ਬਹੁਤ ਜ਼ਮੀਨ ਐ ਜਿਹੜੀ ਲੋਕਾਂ ਕੋਲ ਠੇਕੇ ਤੇ ਆ ਆਪਾਂ ਧਾਮੀ ਸਾਹਿਬ ਨੂੰ ਬੇਨਤੀ ਕਰਕੇ ਇੱਕ ਸਾਲ ਦਾ ਠੇਕਾ ਜਿਹੜਾ ਉਹਨਾਂ ਦਾ ਸਾਰਿਆਂ ਦਾ ਮੈਂ ਮੈਂ ਗੱਲ ਕਰੂੰਗਾ ਹਾਂਜੀ ਜ਼ਰੂਰ ਕਰਾਂਗੇ ਜਿਨ੍ਹਾਂ